ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਵਧੀਆ ਲੈ ਕੇ ਆਂਦੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਇਹ ਜਿਹੜਾ ਫੈਬਰਿਕ ਹੋਏਗਾ ਪਿਓਰ ਤੁਹਾਨੂੰ ਕਰੇਪ ਦਾ ਸੂਟ ਮਿਲੇਗਾ। ਇਸ ਦੇ ਉੱਪਰ ਹੈਵੀ ਕੱਟ ਦਾਣਾ, ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਕਲਰ ਆਪਸ਼ਨ ਬਹੁਤ ਹੀ ਪਿਆਰੇ ਡਾਰਕ ਹੋਣਗੇ, ਪਰ ਮੀਟਰ ਦੇ ਅਕੋਰਡਿੰਗ ਪ੍ਰਾਈਸ ਲੱਗਾ ਹੋਇਆ। ਅਗਲਾ ਸੂਟ ਹੋਏਗਾ ਨੈਚੁਰਲ ਕਰੇਪ ਦੇ ਵਿੱਚ ਹੋਏਗਾ। ਇਸ ਦੇ ਉੱਪਰ ਵੀ ਬਹੁਤ ਹੀ ਪਿਆਰੀ ਕੱਟ ਵਰਕ ਐਮਬ੍ਰੋਇਡਰੀ ਕੀਤੀ ਗਈ ਹੈ। ਪ੍ਰਾਈਸ ਸਾਰੇ ਹੀ ਸੂਟਾਂ ਦਾ ਨਾਲ ਦੀ ਨਾਲ ਮੈਂਸ਼ਨ ਉੱਪਰ ਕਰ ਦਿੱਤਾ ਹੈ। ਅਗਲਾ ਇਹ ਜਿਹੜਾ ਹੋਏਗਾ ਸੂਟ, ਇਹ ਤੁਹਾਨੂੰ ਗਲਾਸ ਔਰਗੈਂਜ਼ਾ ਵਿੱਚ ਸੂਟ ਮਿਲ ਜਾਏਗਾ। ਇਸ ਦੇ ਉੱਪਰ ਬਹੁਤ ਹੀ ਪਿਆਰਾ ਗੋਟੇ ਪੱਤੀ ਦਾ ਵਰਕ ਕੀਤਾ ਗਿਆ, ਨਾਲ ਬਾਟਮ ਪਲੇਨ ਰਹੇਗੀ, ਔਰਗੈਂਜ਼ਾ ਵਿੱਚ ਦੁਪੱਟਾ ਹੋਏਗਾ। ਬਹੁਤ ਹੀ ਪਿਆਰੇ ਹੈਵੀ ਸੂਟ ਰੈਡੀ ਕੀਤੇ ਗਏ ਨੇ, ਤੁਸੀਂ ਆਪਣੇ ਲਈ ਕੋਈ ਵੀ ਸੂਟ ਬਾਈ ਕਰ ਸਕਦੇ ਹੋ। ਅਗਲਾ ਸੂਟ ਰਹੇਗਾ ਪਿਓਰ ਵੈਲਵਟ ਦੇ ਵਿੱਚ ਹੋਏਗਾ ਸੂਟ, ਵਰਕ ਬਹੁਤ ਹੀ ਪਿਆਰਾ ਕੀਤਾ ਹੋਇਆ, ਬਾਟਮ ਤੇ ਵਰਕ ਕੀਤਾ ਹੋਏਗਾ, ਨਾਲ ਜਿਹੜਾ ਦੁਪੱਟਾ ਹੋਏਗਾ ਵੈਲਵਟ ਦੇ ਵਿੱਚ ਹੋਏਗਾ। ਅਗਲਾ ਇਹ ਸੂਟ ਹੋਏਗਾ ਪਿਓਰ ਗਲਾਸ ਔਰਗੈਂਜ਼ਾ ਦੀ ਸ਼ਰਟ ਹੋਏਗੀ, ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਬਾਟਮ ਪਲੇਨ ਰਹੇਗੀ, ਦੁਪੱਟਾ ਗਲਾਸ ਔਰਗੈਂਜ਼ਾ ਵਿੱਚ ਹੋਏਗਾ। ਜੇਕਰ ਕੋਈ ਵੀ ਸੂਟ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਭੇਜ ਕੇ ਮੇਰੇ WhatsApp number ਤੇ ਸੂਟ ਬੁੱਕ ਕਰਵਾ ਸਕਦੇ ਹੋ। ਇਹ ਜਿਹੜਾ ਸੂਟ ਹੋਏਗਾ ਸ਼ਿਮਰ ਸਿਲਕ ਦੇ ਵਿੱਚ ਹੋਏਗਾ। ਇਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਇਆ, ਬਾਟਮ ਸਿਲਕ ਦੀ ਨਾਲ ਹੋਏਗੀ, ਬਾਟਮ ਤੇ ਵਰਕ ਕੀਤਾ ਹੋਏਗਾ, ਨਾਲ ਦੁਪੱਟਾ ਹੋਏਗਾ ਪਿਓਰ ਚਨੌਨ ਦੇ ਵਿੱਚ। ਬਹੁਤ ਹੀ ਪਿਆਰੇ ਸੂਟ ਰੈਡੀ ਕੀਤੇ ਗਏ ਨੇ, ਦੋ ਕਲਰ ਤੁਹਾਨੂੰ ਇਹਨਾਂ ਸੂਟਾਂ ਵਿੱਚ ਮਿਲ ਜਾਣਗੇ। ਅਗਲਾ ਸੂਟ ਹੋਏਗਾ ਗਲਾਸ ਸਿਲਕ ਦੇ ਵਿੱਚ ਸੂਟ ਹੋਏਗਾ। ਇਸ ਦੇ ਉੱਪਰ ਵੀ ਹੈਂਡ ਵਰਕ ਦਾ ਕੰਮ ਕੀਤਾ, ਪਲੱਸ ਇਸ ਦੇ ਉੱਪਰ ਆਰੀ ਵਰਕ ਕੀਤਾ ਗਿਆ, ਨਾਲ ਬਾਟਮ ਹੋਏਗੀ ਸਿਲਕ ਦੀ ਪਲੇਨ ਰਹੇਗੀ, ਨਾਲ ਦੁਪੱਟਾ ਜਿਹੜਾ ਹੋਏਗਾ ਗਲਾਸ ਸਿਲਕ ਦੇ ਵਿੱਚ ਹੋਏਗਾ। ਇਹਨਾਂ ਸੂਟਾਂ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਜੇਕਰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you.